ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਫਰੈਂਡ, ਤੁਹਾਡਾ ਕੀ ਹਾਲ? ਆਸ ਕਰਦੀ ਤੁਸੀਂ ਸਭ ਠੀਕ ਠਾਕ ਵਧੀਆ ਹੋਵੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਫਰੈਂਡ, ਟਾਈਮ ਹੋ ਗਿਆ ਸ਼ਾਮ ਦੇ 5 ਵੱਜ ਚੁੱਕੇ ਨੇ ਤੇ ਅੱਜ ਤੁਹਾਡੇ ਮੈਂ ਵੀਡੀਓ ਸ਼ੇਅਰ ਕਰਨ ਜਾ ਰਹੀ ਹਾਂ। ਅੱਜ ਮੈਂ ਕਰਨਾ ਹੈ ਆਪਣੀਆਂ ਕਪਬੋਰਡ ਜਿਹੜੀਆਂ ਨੂੰ ਸੈੱਟ ਕਰਨੀਆਂ, ਦਿਖਾਨੀ ਆ ਤੁਹਾਨੂੰ। ਆ ਦੇਖਿਓ ਕਿੰਨਾ ਖਲਾਰਾ ਜ਼ਿਆਦਾ ਪਿਆ, ਆ ਦੇਖ ਲਿਓ। ਨਾ ਸਰਦੀਆਂ 'ਚ ਪਤਾ ਹੀ ਨਹੀਂ, ਕੋਈ ਸਮਝ ਨਹੀਂ ਲੱਗੀ ਉਹ ਐਨ। ਤੁਸੀਂ ਦੇਖ ਸਕਦੇ ਜੀ ਕੀ ਹਾਲਤ ਹੋਈ, ਇਸ ਤਰ੍ਹਾਂ ਕੋਈ ਰੱਖੀ ਗਏ, ਕੋਈ ਕੱਢੀ ਗਏ। ਤੇ ਹੁਣ ਇਹ ਨਾ ਅਸੀਂ ਕੀ ਕਰਾਂਗੇ, ਤੁਹਾਨੂੰ ਬੈਕ ਕੈਮਰੇ ਨਾਲ ਦਿਖਾ। ਤੇ ਇਹ ਹੁਣ ਦੇਖ ਸਕਦੇ ਜੀ, ਬਾਪ ਰੇ ਕੀ ਹਾਲਤ ਹੋਈ ਆ। ਕੋਈ ਸੂਟ ਤੇ ਕੋਈ ਇਸ ਤਰ੍ਹਾਂ ਹੀ ਸੁੱਟਿਆ, ਕੋਈ ਮੇਕਅਪ ਵਾਲਾ ਕਿੰਨਾ ਖਲਾਰਾ। ਜਦੋਂ ਵਿਆਹ ਸ਼ਾਦੀ ਜਾਂਦੇ ਰਹੇ ਬਸ ਦੇ ਸੁੱਟਮ ਸੁੱਟਣ। ਮੇਰਾ ਤੇ ਫਿਰ ਵੀ ਮਾੜਾ ਮੋਟਾ ਠੀਕ ਹੈ, ਮੇਰੇ ਬੇਟੇ ਦਾ, ਮੇਰੇ ਹਸਬੈਂਡ ਦਾ ਦੇਖਿਓ। ਹਾਏ ਰੱਬਾ, ਮੈਨੂੰ ਇੰਨੀ ਟੈਨਸ਼ਨ ਲੱਗਿਆ, ਪੱਗਾਂ ਦਾ ਕੀ ਹਾਲ ਕੀਤਾ। ਨੀਚੇ ਆ ਦੇਖਿਓ, ਨਵੇਂ ਪੁਰਾਣੇ ਸਭ ਕਿਚਰੂ ਮਿਚਰੂ ਕੀਤੇ ਹੋਏ ਨੇ। ਹੁਣ ਮੈਂ ਕਰਾਂਗੀ ਸੈੱਟ, ਇਹਨਾਂ ਨੂੰ ਰੱਖਾਂਗੀ ਜਿਹੜੇ ਸਰਦੀਆਂ ਵਾਲੇ ਕੱਪੜੇ ਉਹਨਾਂ ਨੂੰ ਦੀਵਾਨ ਬੈੱਡ 'ਚ, ਤੇ ਦੇਖਦੇ ਹਾਂ ਨਾਲੇ ਕੀ ਕਰਨਾ ਕੀ ਨਹੀਂ। ਆ ਦੇਖ ਸਕਦੇ ਜੀ ਅਲਮਾਰੀਆਂ ਦੀ ਹਾਲਤ। ਤੇ ਹੁਣ ਤੁਹਾਨੂੰ ਮੈਂ ਪਰਸ ਸਭ ਇੱਕ ਅਲੱਗ ਕਰਾਂਗੀ। ਮੈਂ ਨਾ ਹੁਣ ਇਹਨਾਂ ਨਾਲ ਗੱਲ ਕਰਦੀ ਪਈ ਸੀ, ਮੈਂ ਕਿਹਾ ਅਲਮਾਰੀ ਅਸੀਂ ਲੈਣ ਦੀ, ਸਾਡੇ ਕੋਲ ਹੈਂਗਰ ਨਹੀਂ ਆਏ, ਪੁਰਾਣੀ ਅਲਮਾਰੀ ਦੇ ਰੱਖੇ ਆ। ਤਿੰਨ ਆ ਤੇ ਦੋ ਆ ਤੇ ਇੱਕ ਉਹ ਅਲਮਾਰੀ 'ਚ ਹੋਣਾ, ਛੇ ਕੁ ਹੈਂਗਰ ਸੀ ਸਾਰੇ। ਤੇ ਦੇਖ ਲਓ, ਇਹ ਕਹਿੰਦੇ ਇਸ ਤਰ੍ਹਾਂ ਹੀ ਹੁੰਦਾ ਹੈ, ਮਹਿੰਗੀ ਚੀਜ਼ ਆ ਜਾਂਦੀ, ਸਸਤੀ ਨਹੀਂ ਆਉਂਦੀਆਂ। ਤੇ ਗੱਲ ਸਹੀ ਹੈ, ਜੇ ਸਹੀ ਹੈ ਤੇ ਤੁਸੀਂ ਮੈਨੂੰ ਦੱਸਿਓ ਜ਼ਰੂਰ। ਠੀਕ ਹੈ, ਹੁਣ ਤੁਹਾਨੂੰ ਮਿਲਦੇ ਆ ਫਿਰ ਅੱਗੋਂ, ਥੋੜ੍ਹਾ ਜਿਹਾ ਅਸੀਂ ਸਾਂਭ ਸੰਭਾਲ ਕਰ ਲਈਏ। ਸਭ ਤੋਂ ਪਹਿਲਾਂ ਕਰਾਂਗੀ ਮੈਂ ਆਹ ਅਲਮਾਰੀ ਸੈੱਟ, ਤੇ ਬਾਅਦ 'ਚੋਂ ਮੈਂ ਪ੍ਰੈਸ ਵਾਲੇ ਟੇਬਲ 'ਚ ਕੱਪੜੇ ਪਏ ਜਿਹੜੇ ਅਸੀਂ ਰੈਗੂਲਰ ਪਾਉਂਦੇ ਸੀ, ਉਹ ਉਹਦੇ 'ਚ ਰੱਖੇ ਆ, ਉਹ ਵੀ ਸਾਫ਼ ਕਰਨਾ। ਉਹਦੀ ਵੀ ਕੋਈ ਨਾ ਪੁੱਛੋ, ਤੁਹਾਨੂੰ ਮੈਂ ਦੱਸ ਨਹੀਂ ਸਕਦੀ ਉਹਦਾ ਵੀ ਹਾਲਤ ਕੀ। ਜੇ ਰਜਾਈਆਂ ਜਿਹੜੀਆਂ ਸੀ ਉਹ ਕਵਰ ਧੋ ਕੇ ਬੈੱਡ 'ਚ ਸਾਂਭ ਲਈਆਂ ਨੇ ਤੇ ਹੁਣ ਕਰਦੇ ਆ ਸਟਾਰਟਿੰਗ। ਮੇਰਾ ਮੁੰਡਾ ਤੇ ਪੱਗਾਂ ਦੇ ਬਸ ਦੀਵਾਨਾ ਹੋਇਆ ਫਿਰਦਾ ਹੈ। ਚਲੋ ਹੈ ਤੇ ਚੰਗੀ ਗੱਲ ਹੈ ਤੇ ਪਰ ਚਲੋ ਠੀਕ ਹੈ, ਮੈਂ ਸਾਂਭ ਕੇ ਤੁਹਾਨੂੰ ਮਿਲਦੀ ਹਾਂ। ਥੋੜ੍ਹਾ ਜਿਹਾ ਪੋਰਸ਼ਨ ਸੈੱਟ ਕਰਦੇ ਆ। ਕੱਢ ਲਏ ਕੱਪੜੇ, ਇਹ ਰੱਖਾਂਗੇ ਦੀਵਾਨ ਬੈੱਡ 'ਚ, ਡਰਾਇੰਗ ਰੂਮ ਹੈ ਕਿਉਂਕਿ ਉੱਥੇ ਸਾਡਾ ਆਉਣਾ ਜਾਣਾ, ਘੱਟਾ ਮਿੱਟੀ ਘੱਟ ਹੈ। ਇਹ ਬੈੱਡਾਂ 'ਚ ਜ਼ਿਆਦਾ ਸਾਡੀ ਵਰਤੋਂ ਇੱਥੇ ਨਹੀਂ ਰੱਖਾਂਗੇ। ਤੇ ਸਭ ਤੋਂ ਪਹਿਲਾਂ ਸਿਰ ਢੱਕ ਕੇ ਗੁਰੂ ਰਾਮਦਾਸ ਮਹਾਰਾਜ ਅੱਗੇ, ਬਾਬੇ ਨਾਨਕ ਅੱਗੇ ਕਰਾਂਗੇ ਅਰਦਾਸ, ਮਹਾਰਾਜ ਸੁੱਖ ਸੁਖਾਨਾ ਰੱਖੀਏ ਜਿਹੜੇ ਪਰਿਵਾਰ ਦੇ ਜੀ ਆਉਂਦੇ ਸਾਲ ਨੂੰ ਫਿਰ ਉਹ ਪਾਉਣ। ਵਾਹਿਗੁਰੂ ਤੰਦਰੁਸਤੀ ਦੇ ਪਰਿਵਾਰ ਦੇ ਜੀਆਂ ਨੂੰ ਤੇ ਕੱਪੜੇ ਅਸੀਂ ਫਿਰ ਸੁੱਖ ਸੁਖਾਨਾ ਕੱਢੀਏ ਤੇ ਪਾਈਏ ਤੇ ਹੰਢਾਈਏ। ਚਲੋ ਠੀਕ ਹੈ, ਰੱਖਦੇ ਹਾਂ। ਇੱਕ ਵਰਦੀ ਰਹਿ ਗਈ ਅੰਸ਼ ਦੀ, ਉਹ ਦੇਖਦੀ ਕਿੱਥੇ ਰੱਖੀ ਹੈ ਗਰਮ। ਸਭ ਜੈਕਟਾਂ ਨਵੇਂ ਆਏ, ਮਤਲਬ ਕਿ ਜਿਹੜੇ ਰੈਗੂਲਰ ਵਾਲੇ ਆ ਉਹ ਲੋਹੇ ਦੀ ਅਲਮਾਰੀ 'ਚ ਰੱਖ ਦਾਂਗੇ, ਸਿਰਫ ਇਹੋ ਰੱਖਣੇ ਇੰਨੇ ਕਿ ਇੱਕ ਯੂਨੀਫਾਰਮ ਲੈ ਲਈ, ਹੋਰ ਠੀਕ ਹੈ। ਇੰਨੇ ਕੱਪੜੇ ਮੈਂ ਤੈਅ ਲਗਾ ਲਏ, ਆਹ ਵਾਲੇ ਇਹ ਰੱਖਾਂਗੇ, ਉਹ ਅਲਮਾਰੀ 'ਚ ਰੱਖਾਂਗੇ ਜਿਹੜੇ ਪਰੇ ਸੁੱਟਦੇ ਆ। ਮੈਂ ਦਿਖਾਣੀ ਕਿੱਥੇ ਰੱਖਣੇ ਆ।
ਇਹ ਕਮਰੇ 'ਚ ਇਹ ਨਾ ਕੀ ਗੱਲ, ਇੱਥੇ ਕਿਉਂ ਰੱਖਣੇ, ਤੁਹਾਨੂੰ ਰੀਜ਼ਨ ਦੱਸਦੀ ਹਾਂ। ਕਮਰੇ ਦਾ ਬਹੁਤ ਘੱਟ ਵਰਤੋਂ 'ਚ ਆਉਂਦਾ ਹੈ। ਕੋਈ ਬੈੱਡ 'ਤੇ ਨਹੀਂ ਬੈਠਦਾ, ਕਿਤੇ ਹੀ ਗੈਸਟ ਆਇਆ ਹੋਵੇ, ਉਹ ਵੀ ਅੱਵਲ ਸਾਡੇ ਲਾਗੇ ਬਹਿ, ਕਿਤੇ ਮੇਰਾ ਡੈਡੀ ਵਰਗਾ ਆਵੇ ਜਾਂ ਕੋਈ ਖਾਸ ਗੈਸਟ, ਉਹਨੂੰ ਪਾ ਲਈਦਾ ਹੈ। ਤੇ ਇਸ ਲਈ ਇਹਦੇ ਵਿੱਚ ਰੱਖਾਂਗੇ ਅਸੀਂ ਕੱਪੜੇ, ਕਿਉਂਕਿ ਇੱਥੇ ਨਾ ਘੱਟਾ ਨਾ ਮਿੱਟੀ ਹੈ ਤੇ ਕਿ ਸਭ ਬੰਦ। ਦਰਵਾਜ਼ਾ ਵੀ ਨਹੀਂ ਅਸੀਂ ਘੱਟ ਖੋਲ੍ਹਣਾ, ਇੱਧਰ ਵੀ ਸ਼ੀਸ਼ੇ ਲੱਗੇ ਆ। ਤੇ ਇੱਥੇ ਅਸੀਂ ਰੱਖਾਂਗੇ। ਆ ਦੇਖਿਓ, ਬਿਲਕੁਲ ਘੱਟਾ ਨਹੀਂ। ਉਹ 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 ਫੁੱਲ ਡਿੱਗ ਗਏ ਮੇਰੇ। ਹਾਂ, ਇੱਥੇ ਰੱਖਾਂਗੇ ਬੈੱਡ 'ਚ ਲਿਆ ਕੇ ਕੱਪੜੇ। ਹਾਂਜੀ, ਗੱਲ ਨਾ ਘੱਟ ਰੱਖੀ ਹੈ ਨਾ। ਸਾਫ਼ ਕਰਦੇ ਹਾਂ। ਦੇਖਿਓ, ਸਾਰੇ ਕੱਪੜੇ ਨਾ ਲਾਈਨ ਵਾਈਜ਼ ਲਾ ਦਿੱਤੇ ਨੇ। ਆਹ ਦੇਖ ਸਕਦੇ ਜੀ ਨਾ, ਪਿੱਛੇ ਕਰਕੇ ਥੱਲੇ ਵਿਛਾਈ ਚਾਦਰ ਪਹਿਲੋਂ ਆ ਨੀਚੇ ਵਾਲੀ, ਇਹਨੂੰ ਇਸ ਤਰ੍ਹਾਂ ਨਾ ਸਾਰਿਆਂ ਨੂੰ ਚੰਗੀ ਤਰ੍ਹਾਂ ਪ੍ਰੋਪਰ ਕਵਰ ਕਰ ਦੇਣਾ। ਇੱਥੇ ਰਜਾਈਆਂ ਜਿਹੜੀਆਂ ਦੋ ਮੇਨ ਹੈ ਹੌਲੀਆਂ ਜਿਹੀਆਂ, ਉਹ ਰੱਖ ਦੇਣੀਆਂ ਤੇ ਇਸ ਤਰ੍ਹਾਂ ਕਰਨ ਦੇ ਨੇ, ਠੀਕ ਹੈ ਨਾ? ਲਾਈਨ ਸਾਰੀ ਕਵਰ ਹੋ ਗਈ। ਜੇ ਥੋੜ੍ਹੇ ਜਿਹੇ ਇੱਥੇ ਰੱਖ ਦੇਣੇ ਜਾਂਦੇ, ਕਿਉਂਕਿ ਰਜਾਈ ਸਿਰਫ ਇੰਨੀ ਤੇ ਆਉਣੀ ਆ, ਹੋਰ ਇਹਦੇ ਵਿੱਚ ਕੁਝ ਨਹੀਂ ਰੱਖਣਾ। ਤੇ ਠੀਕ ਹੈ, ਸਾਹ ਹੀ ਚੜ੍ਹ ਗਿਆ। ਆ ਦੇਖ ਸਕਦੇ ਨਾ, ਸਾਰੀ ਕਵਰ ਕਰ ਦਿੱਤੀ ਆ, ਦੇਖ ਸਕਦੇ ਜੀ। ਚਲੋ ਇੱਥੇ ਰੱਖ ਦਾਂਗੇ ਰਜਾਈਆਂ ਝਾੜ ਕੇ ਫਿਰ ਬਸ। ਸਾਰੇ ਬੈੱਡ ਸੰਭਲ ਦੇ ਕੱਪੜੇ ਸਾਡੇ ਯਾਰ ਰਜਾਈਆਂ ਵਾ। ਆ ਲਓ ਜੀ, ਕੱਪੜੇ ਲੈ ਜੋ, ਜ਼ਿਆਦਾ ਜੈਕਟਾਂ ਸਵੈਟਰ ਸਾਂਭ। ਅਲਮਾਰੀ ਹੁਣ ਕਰਾਂਗੇ ਕੱਲ੍ਹ, ਕਿਉਂਕਿ ਇੰਨੇ ਨਾਲ ਹੀ ਥੱਕ ਜਾਈਦਾ, ਪਤਾ ਨਹੀਂ ਕੀ ਗੱਲ ਆ। ਦੇਖ ਸਕਦੇ ਜੀ, ਅੰਦਰ ਸੈੱਟ ਕਰ ਦਿੱਤਾ। ਝਾੜੂ ਪੋਚਾ ਤਾਂ ਸਵੇਰੇ ਲਾਇਆ ਸੀ, ਹੁਣ ਫਿਰ ਸਵੇਰੇ ਲਾਵਾਂਗੇ। ਚਲੋ ਠੀਕ ਹੈ ਫਰੈਂਡ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਤੇ ਮਿਲਦੀ ਹੈ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਨਾਲ। Bye bye friend.